ਦੋਸਤੋ, ਆਦਿਵਾਸੀ ਤੇਲ ਜਿਹੜਾ ਸਾਈਡ ਤੇ ਚੱਲ ਰਿਹਾ ਤੁਸੀਂ ਦੇਖ ਰਹੇ ਹੋ, ਅੱਜ ਆਪਾਂ ਨੇ ਆਪਣੇ ਘਰੇ ਮੰਗਵਾਇਆ ਆਦਿਵਾਸੀ ਹੇਅਰ oil। ਆਪਾਂ ਅੱਜ ਤੁਹਾਡੇ ਨਾਲ ਸਾਰਾ ਰਿਵਿਊ ਕਰਾਂਗੇ, ਕਿਉਂਕਿ ਮੈਨੂੰ ਇੱਕ ਮਹੀਨਾ ਹੋ ਗਿਆ ਲਾਉਂਦੇ ਨੂੰ। ਹੁਣ ਤੁਸੀਂ ਕਹੋਗੇ ਮੰਗਵਾਇਆ ਤਾਂ ਹੁਣ ਇੱਕ ਮਹੀਨਾ ਲਾਉਂਦੇ ਨੂੰ ਕਿਹੜਾ ਹੋ ਗਿਆ। ਤਾਂ ਦੋਸਤੋ, ਉਸ ਤੋਂ ਪਹਿਲਾਂ ਆਪਾਂ ਨੇ ਇਹ ਵਾਲਾ ਤੇਲ ਮੰਗਵਾਇਆ ਸੀਗਾ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਬੰਦਿਆਂ ਨੂੰ ਫਰਾਡ ਕਹਿਣਾ ਚਾਹੂੰਗਾ। ਫਰਾਡ ਕੀ, ਪਹਿਲਾਂ ਧਿਆਨ ਨਾਲ ਸੁਣ ਲਓ, ਕਿਉਂਕਿ ਆਪਾਂ ਜਿਹੜੀ ਤੇਲ ਮੈਂ ਲਾਇਆ ਉਹਦਾ ਕਿੰਨਾ ਕੁ ਫਾਇਦਾ ਹੋਇਆ, ਕਿੰਨਾ ਕੁ ਨਹੀਂ ਹੋਇਆ, ਉਹ ਆਪਾਂ ਬਾਅਦ ਚੋਂ ਗੱਲ ਕਰਾਂਗੇ। ਪਹਿਲਾਂ ਇਹ ਫਰਾਡ ਇੱਥੇ ਨਹੀਂ, ਤੁਸੀਂ ਇਹਨਾਂ ਦੇ ਹੱਥਾਂ ਦੇ ਵਿੱਚ ਸ਼ੀਸ਼ੀਆਂ ਦੇਖ ਲਓ ਕਿੱਡੀਆਂ ਕਿੱਡੀਆਂ ਨੇ, ਤੇ ਇਹ ਜਿਹੜੀਆਂ ਭੇਜਦੇ ਨੇ ਸ਼ੀਸ਼ੀਆਂ, ਉਹ ਸ਼ੀਸ਼ੀ ਬਿਲਕੁਲ ਇੱਕ ਉਂਗਲ ਦੀ ਸ਼ੀਸ਼ੀ ਹੈ, ਤੇ ਉਹ ਵੀ ਉਂਗਲ ਇੱਥੇ ਤੱਕ ਨਹੀਂ ਭਰੀ ਹੁੰਦੀ। ਅਹ ਮੈਂ ਭਰੀ ਹੋਈ ਸ਼ੀਸ਼ੀ ਦਿਖਾ ਦੇਣਾ, ਇੱਥੇ ਤੱਕ ਭਰੀ ਹੁੰਦੀ ਆ, ਆਹ ਦੇਖੋ ਇੰਨੀ ਕੁ ਸ਼ੀਸ਼ੀ ਭਰੀ ਹੁੰਦੀ ਹੈ, ਠੀਕ ਹੈ। ਤੇ ਹੱਥਾਂ ਦੇ ਵਿੱਚ ਐਡੀਆਂ ਐਡੀਆਂ ਸ਼ੀਸ਼ੀਆਂ ਲਈ ਬੈਠੇ ਨੇ, ਬਕਾਇਦਾ ਇਹਨਾਂ ਨੇ ਲਿਖਿਆ ਹੋਇਆ, ਮੈਂ ਸਕਰੀਨਸ਼ਾਟ ਵੀ ਲਾ ਦੂੰਗਾ ਕਿ ਦੋ ਬੜੀ ਸ਼ੀਸ਼ੀ, ਠੀਕ ਹੈ ਜੀ, ਦੋ ਬੜੀ ਸ਼ੀਸ਼ੀ ਪੰਜ ਸੌ ਰੁਪਏ ਕੀ, ਤੇ ਕਿਤੇ ਕਿਤੇ ਚਾਰ ਸੌ ਦੀਆਂ ਵੀ ਮਿਲ ਰਹੀਆਂ ਨੇ, ਅਲੱਗ-ਅਲੱਗ ਰੇਟ ਨੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਇਹਨਾਂ ਦੇ। ਤਾਂ ਦੋਸਤੋ, ਮੈਂ ਤੁਹਾਨੂੰ ਇਹ ਚੀਜ਼ ਦਾ ਮਤਲਬ ਦੱਸਣਾ ਚਾਹੁੰਦਾ ਸੀਗਾ, ਸਭ ਤੋਂ ਪਹਿਲਾ ਫਰਾਡ ਤਾਂ ਇਹਨਾਂ ਦਾ ਇਹੀ ਹੈ ਵੀ ਇਹ ਦਿਖਾ ਕੋਈ ਹੋਰ ਸ਼ੀਸ਼ੀਆਂ ਰਹੇ ਨੇ, ਭੇਜ ਕੋਈ ਹੋਰ ਸ਼ੀਸ਼ੀਆਂ ਰਹੇ ਨੇ। ਬੰਦਾ ਜਦੋਂ ਆਨਲਾਈਨ ਇਹਨਾਂ ਦੀ ਐਡ ਜੀ ਦੇਖਦਾ ਤਾਂ ਬੰਦਾ ਸੋਚਦਾ ਵੀ ਯਾਰ ਐਡੀਆਂ ਐਡੀਆਂ ਸ਼ੀਸ਼ੀਆਂ ਆਉਣਗੀਆਂ ਨਾ, ਵੀ ਪਤਾ ਨਹੀਂ ਕੀ ਗੱਲਬਾਤ ਹੋ ਜੂਗੀ। ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦਵਾਂ, ਉਹ ਵਹਿਮ 'ਚ ਨਾ ਰਹੋ, ਬਿਲਕੁਲ ਆਹ ਸ਼ੀਸ਼ੀਆਂ ਆਉਣਗੀਆਂ। ਚਲੋ ਜੀ, ਇਹ ਸ਼ੀਸ਼ੀਆਂ ਦੇ ਨਾਲ ਮੈਂ ਨਾ ਇੱਕ ਹੋਰ ਸ਼ੀਸ਼ੀਆਂ ਮੰਗਵਾਈਆਂ ਨੇ। ਮੈਂ ਕਿਹਾ ਵੀ ਹਰ ਵਾਰੀ ਇਹੀ ਭੇਜਦੇ ਨੇ ਜਾਂ ਬਦਲ ਕੇ ਭੇਜਦੇ ਨੇ। ਹੁਣ ਇਹ ਥੋੜਾ ਜਿਹਾ ਖੁੱਲਾ ਪਿਆ ਹੈਗਾ ਬਾਕਸ ਥੋੜਾ ਜਿਹਾ, ਮੈਂ ਦੱਸਦਾ, ਇਹ ਬੱਚਿਆਂ ਨੇ ਖੋਲਤਾ ਸੀ ਕਿਉਂਕਿ ਕੱਲ ਦਾ ਆਇਆ ਹੋਇਆ, ਮੈਂ ਬਾਹਰ ਗਿਆ ਹੋਇਆ ਸੀਗਾ ਤੇ ਮੈਂ ਰਾਤ ਜਦੋਂ ਲੇਟ ਨਾਈਟ ਆਇਆ ਸੀਗਾ ਤੇ ਉਦੋਂ ਤੱਕ ਇਹ ਬੱਚਿਆਂ ਨੇ ਖੋਲਤਾ ਸੀ। ਤਾਂ ਸ਼ੀਸ਼ੀਆਂ ਸਾਹਮਣੇ ਨੇ, ਉਹ ਕੋਈ ਪ੍ਰੋਬਲਮ ਨਹੀਂ ਆ। ਦੇਖੋ ਬਿਲਕੁਲ ਹੀ ਉਸੇ ਤਰ੍ਹਾਂ ਦੀ ਪੈਕਿੰਗ ਜਿਹੜੀ ਕਰਕੇ ਇਸ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਆਉਂਦਾ। ਤੇ ਮੈਨੂੰ ਸਪੈਸ਼ਲੀ ਇਹਨਾਂ ਨੇ ਨਾ ਇਹ ਉੱਪਰ ਲਿਖਿਆ ਹੋਇਆ ਕਿ ਦੋ ਬੜੀ ਸ਼ੀਸ਼ੀ। ਤਾਂ ਦੋਸਤੋ, ਆਹ ਦੇਖੋ ਤੁਸੀਂ ਦੋ ਬੜੀਆਂ ਸ਼ੀਸ਼ੀਆਂ। ਮੈਨੂੰ ਸੋਚਿਆ ਕਿਤੇ, ਮੈਂ ਕਿਹਾ ਯਾਰ ਪਹਿਲਾਂ ਗਲਤੀ ਨਾਲ ਨਾ ਭੇਜਤੀਆਂ ਹੁਣ ਇਹਨਾਂ ਨੇ ਛੋਟੀਆਂ ਸ਼ੀਸ਼ੀਆਂ। ਆਹ ਦੇਖ ਲਓ, ਸਭ ਤੋਂ ਵੱਡੀ ਫਰਾਡਗਿਰੀ ਤਾਂ ਇਹਨਾਂ ਦੀ ਇਹੀ ਹੈ। ਆਹ ਇਹਨਾਂ ਦੀਆਂ ਵੱਡੀਆਂ ਸ਼ੀਸ਼ੀਆਂ ਦੇਖ ਲਓ, ਜਿਹੜੀਆਂ ਸਪੈਸ਼ਲ ਵੱਡੀਆਂ ਸ਼ੀਸ਼ੀਆਂ ਲਿਖਦੇ ਨੇ। ਹੁਣ ਮੈਂ ਇਹ ਨਾ ਦੇਖ ਲਿਓ ਕਿਉਂਕਿ ਇਹਦੀ ਸੀਲ ਖੁੱਲੀ ਹੋਈ ਸੀ, ਹੁਣ ਇਹ ਹਨਾ ਕਈ ਵਾਰੀ ਸੋਚ ਲੈਂਦਾ ਬੰਦਾ ਕੱਢਿਆ ਹੋਊਗਾ, ਤਾਂ ਸਾਰੀਆਂ ਸ਼ੀਸ਼ੀਆਂ ਤਾਂ ਬਿਲਕੁਲ ਹੀ ਬੰਦ ਨੇ, ਇਹਨਾਂ ਦੀ ਸੀਲ ਵੀ ਬੰਦ ਹੈ। ਦੋਸਤੋ, ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਡਾਊਟ ਇਹੀ ਹੋ ਜਾਂਦਾ ਵੀ ਇਹ ਛੋਟੀਆਂ ਛੋਟੀਆਂ ਵੱਡੀਆਂ ਸ਼ੀਸ਼ੀਆਂ ਕਹਿ ਕੇ ਛੋਟੀਆਂ ਛੋਟੀਆਂ ਸ਼ੀਸ਼ੀਆਂ ਭੇਜੀ ਜਾਂਦੇ ਨੇ, ਜਿਹੜਾ ਇਹਨਾਂ ਨੇ ਸ਼ੁਰੂਆਤ 'ਚ ਹੀ ਬੇਈਮਾਨਾ ਕਰਤਾ ਹਨਾ, ਅੱਗੇ ਜਾ ਕੇ ਪਤਾ ਨਹੀਂ ਕੋਈ ਜਿਹੜਾ ਤੇਲ ਹੈ ਇਹ ਫਾਇਦਾ ਕਰੂਗਾ ਜਾਂ ਨਹੀਂ ਕਰੂਗਾ। ਦੋ ਕੁ ਪੜਾਕੇ ਵਜਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਇਹ ਬਾਅਦ ਚੋਂ ਵਜਾਵਾਂਗੇ। ਉਸ ਤੋਂ ਬਾਅਦ ਦੋਸਤੋ ਮੈਂ ਤੁਹਾਨੂੰ ਦੱਸਾਂ ਵੀ ਇਹ ਜਿਹੜੀਆਂ ਸ਼ੀਸ਼ੀਆਂ ਨੇ ਇਹਨਾਂ ਨੇ ਫਾਇਦਾ ਕਿੰਨਾ ਕਰਿਆ। ਦੋਸਤੋ, ਇਸ ਤੇਲ ਦਾ ਆਪਾਂ ਪੂਰਾ ਰਿਵਿਊ ਦੇਵਾਂਗੇ, ਪੂਰਾ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਵੀਡੀਓ ਇਸ ਤੇਲ ਦੀ ਜਾਣਕਾਰੀ ਦੂਰ ਦੂਰ ਤੱਕ ਪਹੁੰਚੇ, ਹੋਰ ਵੀ ਭੈਣ ਭਾਈਆਂ ਕੋਲੇ ਪਹੁੰਚੇ, ਕਿਉਂਕਿ ਇਹ ਤੇਲ ਤੁਸੀਂ ਆ ਦੇਖ ਰਹੇ ਹੋ ਮੈਂ ਵਰਤ ਕੇ ਦੇਖ ਚੁੱਕਿਆ ਤੇ ਹੋਰ ਵੀ ਆਪਾਂ ਨੇ ਦੋ ਸ਼ੀਸ਼ੀਆਂ ਮੰਗਵਾਈਆਂ ਨੇ। ਖੜ ਜਾਓ, ਪੂਰੀ ਵੀਡੀਓ ਦੇਖ ਲਓ, ਪਹਿਲਾਂ ਹੀ ਨਾ ਕਿਤੇ ਆਰਡਰ ਕਰ ਦਿਓ ਮੈਂ ਦੋ ਹੋਰ ਮੰਗਵਾ ਲਈਆਂ, ਵੀ ਇਹਨੇ ਦੋ ਹੋਰ ਮੰਗਵਾ ਲਈਆਂ, ਪਤਾ ਨਹੀਂ ਵਧੀਆ ਹੋਊਗਾ ਮੰਗਵਾ ਲਈਏ। ਇਹਨਾਂ ਨੇ ਫਾਇਦਾ ਤੁਸੀਂ ਵੀ ਦੇਖ ਸਕਦੇ ਹੋ, ਮੇਰੇ ਆਹ ਬਾਲ ਨੇ, ਠੀਕ ਹੈ ਜੀ। ਪਹਿਲਾਂ ਮੈਂ ਮੰਗਵਾਇਆ ਸੀਗਾ, ਮੈਂ ਮਤਲਬ ਕਿ ਇੱਕ ਮਹੀਨਾ ਪਹਿਲਾਂ, ਇਹ ਮੈਂ ਹਫਤੇ ਦੇ ਵਿੱਚ ਦੋ ਵਾਰ ਲਾਉਣਾ ਤੇ ਇਹਦੇ ਨਾਲ ਕੋਈ ਮੈਨੂੰ ਮਤਲਬ ਕਿ ਖਾਸ ਰਿਜ਼ਲਟ ਜਾਂ ਕੋਈ ਖਾਸ ਫਾਇਦਾ ਤਾਂ ਨਹੀਂ ਹੋਇਆ, ਪਰ ਮੈਂ ਇੰਨਾ ਕੁ ਜ਼ਰੂਰ ਕਹਿਣਾ ਚਾਹੂੰਗਾ, ਅਗਰ ਤੁਸੀਂ ਇਹਦਾ ਫਾਇਦਾ ਲੈਣਾ ਤਾਂ ਤੁਸੀਂ ਸਰੋਂ ਲੈ ਕੇ ਜਾਓ, ਆਪਣੀ ਸਰੋਂ ਲੈ ਕੇ ਜਾਓ, ਜਾਂ ਫਿਰ ਕੋਈ ਐਸਾ ਜਿਹੜਾ ਤੁਹਾਡਾ ਜਾਣਕਾਰ ਹੋਵੇ ਉਹ ਤੋਂ ਕੋਹਲੂ ਵਾਲਾ, ਕੋਹਲੂ ਤੇ ਜਾਓ, ਉੱਥੋਂ ਸਰੋਂ ਪਿਹਾਓ, ਉੱਥੋਂ ਉਹ ਤੇਲ ਲਓ ਜਿਹੜਾ ਕੋਹਲੂ ਦੇ ਨੀਚੇ ਨਿਕਲ ਰਿਹਾ ਹੁੰਦਾ, ਜਿਹੜਾ ਬਿਲਕੁਲ ਹੀ ਸ਼ੁੱਧ ਹੁੰਦਾ, ਜਿਹਦੇ ਚੋਂ ਖਲ ਦੀ ਸਮੈਲ ਆਉਂਦੀ ਹੁੰਦੀ ਆ। ਆਪਾਂ ਕਹਿੰਦੇ ਯਾਰ ਮੁਸ਼ਕ ਮਾਰਦੀ ਹੈ ਨਾ, ਸਰੋਂ ਦੇ ਤੇਲ ਚੋਂ ਖਲ ਦੀ ਸਮੈਲ ਆਉਂਦੀ ਹੁੰਦੀ ਹੈ। ਉਹ ਤੇਲ ਲੈ ਕੇ ਆਓ, ਹਫਤੇ ਦੇ ਵਿੱਚ ਦੋ ਵਾਰੀ ਆਪਦੇ ਸਿਰ ਨੂੰ ਚੋਪੜੋ। ਇੱਕ ਮੈਂ ਐਤਵਾਰ ਨੂੰ ਚੋਪੜਦਾ ਸਿਰ, ਇੱਕ ਅੱਜ ਬੁੱਧਵਾਰ ਹੈ ਤੇ ਅੱਜ ਮੈਂ ਲਾਇਆ ਹੋਇਆ। ਅੱਜ ਮੈਂ ਲਾ ਕੇ ਹੁਣ ਨਹਾ ਲਿਆ, ਲਾ ਲਿਆ, ਸੌਰੀ, ਨਹਾ ਕੇ ਲਾ ਲਿਆ ਮੈਂ ਇਹਨੂੰ। ਮੈਂ ਸ਼ਾਮ ਨੂੰ ਇਹਨੂੰ ਮਤਲਬ ਕਿ ਧੋ ਦੂੰਗਾ, ਕਿਉਂਕਿ ਮੈਂ ਪੂਰਾ ਦਿਨ ਜਾਂ ਕਈ ਵਾਰੀ ਮੈਂ ਸਵੇਰ ਜਲਦੀ ਨਿਕਲ ਜਾਂਦਾ ਤਾਂ ਸ਼ਾਮ ਨੂੰ ਨਾ ਲਾ ਲੈਂਦਾ ਤੇ ਸਵੇਰੇ ਮੈਂ ਧੋ ਦਿੰਦਾ। ਮੈਂ ਪੂਰੇ ਬਲਕਿ ਕੋਸ਼ਿਸ਼ ਕਰਦਾ ਵੀ ਬਾਰਾਂ ਤੋਂ ਜਿਹੜਾ ਦਸ ਤੋਂ ਬਾਰਾਂ ਘੰਟੇ ਇਹ ਲਾ ਕੇ ਰੱਖਿਆ ਜਾਵੇ। ਤਾਂ ਦੋਸਤੋ, ਮੈਨੂੰ ਹਫਤੇ 'ਚ ਦੋ ਵਾਰੀ ਯੂਜ਼ ਕਰਦੇ ਨੂੰ ਪੂਰਾ ਇੱਕ ਮਹੀਨਾ ਹੋ ਗਿਆ। ਤੁਸੀਂ ਅੰਦਾਜ਼ਾ ਲਾ ਲਓ, ਚਾਰ ਹਫਤੇ ਹੁੰਦੇ ਨੇ, ਅੱਠ ਵਾਰੀ ਮੈਂ ਤੇਲ ਲਾ ਚੁੱਕਿਆ, ਮੈਨੂੰ ਕੋਈ ਖਾਸ ਫਾਇਦਾ ਨਹੀਂ ਲੱਗਿਆ। ਪਰ ਉਦੋਂ ਵੱਧ ਫਾਇਦਾ ਮੈਂ ਇੱਕ ਮੇਰਾ ਮਿੱਤਰ ਹੈ, ਉਹਦੇ ਵਾਈਟ ਵਾਲ ਆਏ ਹੋਏ ਸੀ, ਚਿੱਟੇ ਵਾਲ ਆ ਗਏ ਸੀ ਕਾਫੀ ਜ਼ਿਆਦਾ ਉਮਰ ਤੋਂ ਪਹਿਲਾਂ ਹੀ। ਉਸਨੇ ਸਰੋਂ ਦਾ ਤੇਲ ਸ਼ੁਰੂ ਕਰਤਾ ਸੀ। ਇੱਕ ਤਾਂ ਸਰੋਂ ਦਾ ਤੇਲ ਉਹ ਹੁੰਦਾ ਜਿਹੜਾ ਆਪਾਂ ਸ਼ੁੱਧ ਸਰਸੋਂ ਕਾ ਕੱਚੀ ਗਣੀ ਕਾ ਤੇਲ ਆਪਾਂ ਦੁਕਾਨਾਂ ਤੋਂ ਲੈ ਕੇ ਆਉਂਦੇ ਆ, ਡੱਬਿਆਂ ਦੇ ਉੱਤੇ, ਬੋਤਲਾਂ ਦੇ ਉੱਤੇ ਲਿਖਿਆ ਹੁੰਦਾ। ਤਾਂ ਕੋਈ ਵੀ ਬੰਦਾ ਮਿਲਾਵਟ ਵਾਲਾ ਤੇਲ ਲਿਖੂਗਾ ਤਾਂ ਉਹਦਾ ਨਹੀਂ ਵਿਕੂਗਾ। ਬਲਕਿ ਪਾਮ oil ਹੁਣ ਆਪਾਂ ਨੂੰ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਨੇ ਆਪਾਂ ਨੇ, ਉਹਨਾਂ ਦੇ ਵਿੱਚ ਕੈਮੀਕਲ ਮਿਲਾਇਆ ਜਾਂਦਾ, ਪਾਮ oil ਮਿਲਾਇਆ ਜਾਂਦਾ। ਤਾਂ ਦੋਸਤੋ, ਉਹ ਤੇਲ ਨਹੀਂ ਲੈ ਕੇ ਆਉਣਾ, ਉਹ ਤਾਂ ਬੇਸ਼ੱਕ ਖਾਣਾ ਵੀ ਬੰਦ ਕਰ ਦਿਓ ਤੁਸੀਂ, ਉਹ ਨਹੀਂ ਤੇਲ ਲੈ ਕੇ ਆਉਣਾ। ਤੁਸੀਂ ਜਾਣਾ ਆਪਣਾ ਉਤੇ ਕੋਹਲੂ ਤੇ, ਕੋਹਲੂ ਤੋਂ ਉਹ ਤੇਲ ਜਿਹੜਾ ਸਮੈਲ ਵਾਲਾ ਹੁੰਦਾ, ਬਿਲਕੁਲ ਹੀ ਸ਼ੁੱਧ, ਉਹ ਨਿਤੇਰਿਆ ਨਾ ਹੋਵੇ, ਉਹ ਮਤਲਬ ਕਿ ਜਿਵੇਂ ਆਪਾਂ ਕਹਿੰਦੇ ਨਾ ਫਿਲਟਰ ਕਰਿਆ ਹੋਇਆ, ਇਸ ਤਰ੍ਹਾਂ ਕੁਝ ਨਾ ਹੋਵੇ, ਉਹ ਲੈ ਕੇ ਆਓ। ਹਫਤੇ 'ਚ ਦੋ ਵਾਰੀ ਚੰਗੀ ਤਰ੍ਹਾਂ ਸਿਰ ਨੂੰ ਚੋਪੜੋ। ਚੋਪੜ ਕੇ ਤੁਸੀਂ ਘੱਟੋ ਘੱਟ ਤਿੰਨ ਤੋਂ ਚਾਰ ਘੰਟੇ ਜਾਂ ਪੰਜ ਘੰਟੇ ਲਗਾਤਾਰ ਲਾ ਕੇ ਰੱਖੋ, ਉਸ ਤੋਂ ਬਾਅਦ ਨਹਾ ਲਓ। ਠੀਕ ਹੈ ਜੀ? ਜਦ ਤੁਸੀਂ ਰਾਤ ਨੂੰ ਲਾ ਕੇ ਸੌਂ ਜਾਓ, ਸਵੇਰੇ ਨਹਾ ਲਓ, ਤਾਂ ਉਸ ਦੇ ਨਾਲ ਜਿਹੜਾ ਤੁਹਾਨੂੰ ਰਿਜ਼ਲਟ ਮਿਲੂਗਾ ਨਾ, ਬਾ ਕਮਾਲ ਰਿਜ਼ਲਟ ਮਿਲੂਗਾ ਯਾਰ, ਦੇਣਦਾਰ ਮੈਂ ਬੈਠਾ, ਘੈਂਟ। ਠੀਕ ਹੈ, ਤੇਲ ਵਧੀਆ, ਜਿਹਨੇ ਮੰਗਵਾਉਣਾ, ਜਿਹਦੇ ਕੋਈ ਇੱਛਾ ਹੈ ਨਾ ਕੀੜਾ, ਉਹ ਮੰਗਵਾ ਵੀ ਸਕਦਾ ਪੰਜ ਚਾਰ ਸੌ ਰੁਪਇਆ ਲਾ ਕੇ, ਕਿਉਂਕਿ ਇਹਨਾਂ ਦਾ ਕੰਮ ਇਹ ਹੈ ਇੱਕ ਵਾਰੀ ਵੇਚਣਾ। ਪਰ ਮੈਨੂੰ ਕੋਈ ਬਾਹਲਾ ਫਾਇਦਾ ਨਹੀਂ ਲੱਗਿਆ। ਹਾਂ, ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਮੰਗਵਾ ਸਕਦੇ ਹੋ, ਕਿਉਂਕਿ ਮੈਂ ਵੀ ਚਾਰ ਚਾਰ ਮੰਗਵਾਈ ਬੈਠਾ, ਤੁਸੀਂ ਦੋ ਤਾਂ ਮੰਗਵਾ ਹੀ ਸਕਦੇ ਹੋ। ਚੱਲ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।